ਕਿਉਂਕਿ ਭੱਲਾ ਸਾਹਿਬ ਤੇ ਮੈਂ ਸੰਨ 88 ਚ ਅਸੀਂ ਛਣਕਾਟਾ ਜਦੋਂ ਤਿਆਰ ਕਰਦੇ ਹੁੰਦੇ ਸੀਗੇ, ਤਾਂ ਮੇਰੇ ਦੋ ਤਿੰਨ ਬਹੁਤ ਪਿਆਰੇ ਮਿੱਤਰ ਇੱਥੇ ਬੈਠੇ, ਵਰਿੰਦਰਪਾਲ ਜੀ, ਟਿੰਮੀ ਭਾਜੀ, ਤਾਰਾ ਸਿੰਘ ਧਾਲੀਵਾਲ ਜੀ, ਜਿਹੜੇ ਅਸੀਂ ਇਕੱਠੇ ਪੜ੍ਹੇ ਆ PAU, ਤੇ ਇਹਨਾਂ ਨੂੰ ਯਾਦ ਆ ਗਿਆ ਹੋਣਾ ਕਿ ਜਦੋਂ ਭੱਲਾ ਸਾਹਿਬ ਤੇ ਮੈਂ ਲਿਖਦੇ ਛਣਕਾਟਾ, ਤੇ ਉਹਦੀ ਇੱਕ ਸਾਡੀ ਜੋੜੀ ਬਣ ਗਈ ਭੱਲਾ ਸਾਹਿਬ ਦੀ, 96 ਜਾ ਕੇ ਤਿੱਕੜੀ ਬਣ ਗਈ, ਨੀਲੂ ਨਾਲ ਆ ਰਲੀ। ਤੇ ਭਗਵੰਤ ਮਾਨ ਜੀ ਤੇ ਜੱਗੀ ਜੀ, ਇਹਨਾਂ ਦੀ ਜੋੜੀ ਸੀ। 20 ਸਾਲ ਇਹਨਾਂ ਨੇ ਵੀ ਕਮੇਡੀ 'ਚ ਰਾਜ ਕੀਤਾ, ਕਾਮੇਡੀ ਬਹੁਤ ਕੀਤੀ। ਤੇ ਹੁਣ ਉਸੇ ਕੜੀ 'ਚ ਮੈਂ ਤੁਹਾਨੂੰ ਇੱਕ ਦੋ ਸੱਚੀਆਂ ਗੱਲਾਂ ਕਰਨ ਲੱਗਿਆ ਹੈ, ਉਹ ਕਮੇਡੀ ਬਣ ਜਾਣੀ।
ਡੇਰਾ ਬਾਬਾ ਨਾਨਕ ਲਾਗੇ ਰਾਮਗੜ੍ਹ ਆ ਤੇ ਕੱਲਰ ਥੂਰ ਵਿੱਚ ਮੈਂ ਵਾਹੀ ਕਰਦਾ ਰਿਹਾ। ਤੇ ਮੈਨੂੰ ਪਤਾ ਹੀ ਨਹੀਂ ਸੀ, ਆਪਣੀ ਕਮਾਈ ਕਿਰਤ ਕਰਦਿਆਂ ਕਰਦਿਆਂ ਕਦੋਂ ਸਟੇਟ ਅਵਾਰਡ, ਗੋਲਡ ਮੈਡਲਿਸਟ ਤੇ ਇੰਡੀਆ ਦੇ ਸਾਰੇ ਨੈਸ਼ਨਲ ਅਵਾਰਡ ਪ੍ਰਾਪਤ ਕੀਤੇ। ਮੈਂ ਗਦਗਦ ਖੁਸ਼ ਹਾਂ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ। ਮੈਂ ਕਿਤਾਬ ਲਿਖੀ ਆ, ਮੇਰੀ Canada ਦੀ ਤੀਸਰੀ ਯਾਤਰਾ। ਇਹਦੇ ਵਿੱਚ ਭਾਰਤ ਦਾ ਤੇ Canada ਦਾ ਕੰਪੇਅਰ ਕੀਤਾ, ਇੱਥੇ ਕੀ ਕੁਝ ਆ, ਉੱਥੇ ਕੋਈ ਵੀ ਗੱਲ ਨਹੀਂ ਛੱਡੀ ਆਪਣੀ ਵੱਲੋਂ ਮੈਂ। ਪਰ ਉਹ ਕਿਤਾਬ ਮੇਰੇ ਕੋਲ ਕੋਈ ਨਹੀਂ, ਇੱਕੋ ਇੱਕ ਹੈਗੀ ਆ ਤੇ ਸਾਰੀਆਂ ਵੰਡੀਆਂ ਗਈਆਂ ਨੇ। ਐਨਵਾਇਰਮੈਂਟ ਦਾ ਰਿਸਰਚਰ ਆ ਮੈਂ, ਖੋਜੀ ਵੀ ਆ। ਇਹਦੇ ਤੇ ਮੈਂ ਇੱਥੇ
ਗੱਲਾਂ ਕਰਨੀਆਂ ਤੇ ਪੰਜਾਬੀ ਸੁਣਨੀ ਬੜੀ ਵਧੀਆ ਲੱਗਦੀ ਹੈ। ਤੁਸੀਂ ਸਾਰਿਆਂ ਨੇ ਪੁਰਾਣੀਆਂ ਗੱਲਾਂ ਸਾਰੀਆਂ ਸੁਣ ਲਈਆਂ।
ਦੂਸਰੀ ਕਾਨਫਰੰਸ ਮੈਂ ਅਟੈਂਡ ਕਰ ਰਿਹਾ ਤੇ ਸਿਆੜਾ ਸਾਹਿਬ, ਚੱਠਾ ਸਾਹਿਬ ਨੂੰ ਪੰਜਾਬ ਵਿੱਚ ਜਦੋਂ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਆਪਾਂ ਮਿਲਦੇ ਹਾਂ। ਇਸ ਕਾਨਫਰੰਸ ਦੇ ਬਾਰੇ ਵਿੱਚ ਮੈਂ ਇੱਕੋ ਗੱਲ ਕਹਾਂਗਾ ਭਈ
ਜਿੰਨੀ ਦੇਰ ਪੰਜਾਬੀਅਤ ਦਾ DNA ਹੈਗਾ, ਜਿੰਨੀ ਦੇਰ ਆਦਮੀ ਮਾਂ ਦੀ ਕੁੱਖੋਂ ਜੰਮੇਗਾ, ਪੰਜਾਬੀ ਨਹੀਂ ਮਰੇਗੀ। ਇਹ ਮੇਰਾ ਵਾਅਦਾ। ਆਉਣ ਵਾਲਾ ਸਮਾਂ ਪੂਰਬ ਦਾ ਹੈ, ਪੱਛਮ ਦਾ ਸੂਰਜ ਅਸਤ ਹੋ ਗਿਆ।
ਉਹ ਸਾਮਰਾਜ, ਮੈਂ ਇਤਿਹਾਸ ਦਾ ਵਿਦਿਆਰਥੀ ਵੀ ਰਿਹਾ, ਉਹ ਸਾਮਰਾਜ ਜਿਹਦਾ ਕਦੀ ਸੂਰਜ ਨਹੀਂ ਸੀ ਡੁੱਬਦਾ, ਉਹ ਸਮਿਟ ਕੇ ਰਹਿ ਗਿਆ। ਤੁਸੀਂ ਪੰਜਾਬ ਤੋਂ ਤੁਰੇ, ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਉਹ ਚੜ੍ਹਦਾ ਪੰਜਾਬ ਹੈ, ਪਰ ਉਹ ਪੰਜਾਬ ਹੈ। 2500 ਸਾਲ ਤੋਂ ਉੱਥੇ ਧਾੜਵੀ ਆਉਂਦੇ ਰਹੇ ਤੇ ਉਹ ਟਿਕਿਆ ਰਿਹਾ। ਤੇ ਹੁਣ ਅਸੀਂ ਇੱਥੇ ਵੀ ਪੰਜਾਬ ਵਸਾਇਆ, ਕੈਲੀਫੋਰਨੀਆ ਵੀ ਵਸਾਇਆ, ਯੂਕੇ 'ਚ ਵੀ ਵਸਾਇਆ ਤੇ ਜੇ ਆਸਟ੍ਰੇਲੀਆ ਵਿੱਚ ਵੀ ਵਸਾਇਆ, ਤੇ ਸਾਡਾ ਸੂਰਜ ਪੰਜਾਬੀਆਂ ਦਾ ਕਦੀ ਨਹੀਂ ਛੁਪਦਾ।
ਪੰਜਾਬੀ ਅਤੇ ਪੰਜਾਬੀਅਤ ਲਈ ਯਤਨਸ਼ੀਲ ਨੇ, ਮੇਰਾ ਉਹਨਾਂ ਨੂੰ ਸਜਦਾ। ਉਹ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਵਸਦੇ ਹੋਣ, ਮੈਂ ਉਹਨਾਂ ਨੂੰ ਹਰਦਮ ਸਲੂਟ ਕਰਦਾ। ਵਿੱਚ ਮੈਂ ਗੱਲ ਸ਼ੁਰੂ ਕੀਤੀ ਸੀਗੀ, ਬੇਸਿਕਲੀ ਸਪੋਰਟਸਮੈਨ ਹੋਣ ਦੇ ਨਾਤੇ ਮੇਰਾ ਪਿਛੋਕੜ sahit ਨਾਲ ਜੁੜਿਆ। ਮੇਰੇ ਪਿਤਾ ਜੀ ਸਰਦਾਰ ਜਗ ਸਿੰਘ ਜੱਗ। ਮੈਂ ਪੰਜਾਬ ਦੇ ਜ਼ਿਲ੍ਹਾ ਜਲੰਧਰ ਨੂਰ ਮਹਿਲ ਨੂੰ ਬਿਲੋਂਗ ਕਰਦਾ। ਮੇਰੇ ਪਿਤਾ ਜੀ ਨੇ 1964 ਵਿੱਚ ਪਹਿਲੀ ਪੰਜਾਬੀ sahit ਸਭਾ ਜਦੋਂ ਬਣਾਈ ਤੇ ਮੈਂ ਉਦੋਂ 8-9 ਸਾਲ ਦਾ ਸੀਗਾ। ਉਹਨਾਂ ਦੇ ਨਾਲ
ਪੰਜਾਬੀ ਕਾਨਫਰੰਸ ਜਿਹੜੀ ਹੁੰਦੀ ਆ, ਬੜੇ ਜ਼ੋਰ ਲਾ ਕੇ ਹੁੰਦੀ ਆ, ਕਿਉਂਕਿ ਆਪਣੇ ਚੱਠਾ ਸਾਹਿਬ ਤੇ ਆਗਾ ਸਾਹਿਬ ਨੂੰ ਪਤਾ ਹੈ ਕਿ ਇਹ ਕਿਸ ਤਰ੍ਹਾਂ ਤਿਆਰੀ ਕਰਦੇ ਆ ਤੇ ਕਿਸ ਤਰ੍ਹਾਂ ਇਹਨੂੰ ਕਾਮਯਾਬ ਕਰਦੇ ਆ। ਇਸ ਕਰਕੇ ਮੇਰਾ ਸਾਰਿਆਂ ਨੂੰ ਇਹੀ ਕਹਿਣਾ ਹੈ ਕਿ ਥੋੜ੍ਹੀ ਇਹਨਾਂ ਨਾਲ ਹੋਰ ਜ਼ੋਰ ਅਜ਼ਮਾਈ ਥੋੜ੍ਹੀ ਕਰਿਆ ਕਰੋ, ਥੋੜ੍ਹੀ ਇਹਨਾਂ ਦੀ ਹੈਲਪ ਵੀ ਕਰਿਆ ਕਰੋ, ਤਾਂ ਕਿ ਹੋਰ ਜ਼ਿਆਦਾ ਅਗਾਂਹ ਇਸ ਨੂੰ ਹੋਰ ਅੱਗੇ ਵਧਾ ਸਕਣ। ਚੱਠਾ ਸਾਹਿਬ ਨਾਲ ਮੈਂ ਪਾਕਿਸਤਾਨ ਵੀ ਗਿਆ ਸੀ, ਉੱਥੇ ਵੀ ਇਹਨਾਂ ਨੇ ਵਰਲਡ ਕਾਨਫਰੰਸ ਦੇ ਬਾਰੇ, ਜਿਹੜੀ ਪੰਜਾਬੀ ਦੇ ਬਾਰੇ ਉੱਥੇ ਵੀ ਕਾਫੀ ਫੈਲਾਅ ਕੀਤਾ ਹੋਇਆ, ਕਾਫੀ ਉੱਥੇ ਇਸ ਦੇ ਬਾਰੇ ਵੀ ਕੀਤਾ ਹੈ। ਇਸ ਦੇ ਨਾਲ ਨਾਲ ਇਹਨਾਂ ਨੇ ਨੈਤਿਕ ਦਾ ਵੀ ਜਿਹੜਾ ਕੀਤਾ ਹੈ, ਉਹ ਵੀ ਬਹੁਤ ਅੱਛਾ ਲੱਗਾ, ਬਹੁਤ ਚੰਗਾ ਹੈਗਾ ਸਾਰੇ, ਜਿਹੜੀ ਸਾਡੇ ਵਾਸਤੇ ਬੜੀ ਜ਼ਰੂਰੀ ਹੈ। ਔਰ ਅਸੀਂ ਉਹ ਆਪਣੇ ਬੱਚਿਆਂ ਵਾਸਤੇ ਜਿਹੜਾ ਸਾਨੂੰ ਗਾਂਹ ਗਾਂਹ ਇੱਥੇ ਜੋ ਖਾਸ ਕਰਕੇ Canada ਦੇ ਵਿੱਚ ਜਾਂ ਵੈਸਟਰਨ ਕੰਟਰੀ ਦੇ ਵਿੱਚ ਵੀ ਜਿਹੜਾ ਹੈਗਾ।
ਰੋਸ਼ਨ ਕਰੂਗਾ ਇਹਨਾਂ ਦਾ। ਚਲੋ gurinder Singh ji ਕਰਿਓ, gurinder Singh ji ਕਰਿਓ। ਤਾੜੀਆਂ ਮਾਰਦੇ ਜੀ ਮੁੰਡੇ ਲਈ। ਆਟਵਾ ਦਾ ਕਿਸ ਕਰਕੇ ਆ ਜੀ? ਓਕੇ, ਆ ਜਾਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਨੂੰ ਸਵੇਰੇ 6 ਵਜੇ ਅਸੀਂ ਇੱਕ ਬੱਸ ਆਟਵਾ ਨੂੰ ਖੜ ਰਹੇ ਹਾਂ। ਜਿੰਨੇ ਵੀ ਸਾਡੇ ਗੈਸਟ ਬਾਹਰੋਂ ਆਏ ਹੋਏ ਹਨ ਤੇ ਲੋਕਲ, ਉਹਨਾਂ ਸਾਰਿਆਂ ਹੀ ਜੋ ਪਿੱਛੇ ਸਰਦਾਰ ਅਵਤਾਰ ਸਿੰਘ ਬੜਿਆਲ, ਅਵਨਾਸ਼ ਸਿੰਘ ਜੀ, ਸੰਦੀਪ ਸੰਘਾ ਜੀ, ਅਟਵਾਲ ਸਾਹਿਬ, ਸਾਰੇ ਸਾਡੇ ਦੋਸਤ ਆਏ ਹਨ, ਸਰਦਾਰ ਗੁਰਦੇਵ ਸਿੰਘ ਜੀ ਨਾਲ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆ ਕੇ ਰੌਣਕ ਵਧਾਇਆ ਤੇ ਇਹਨਾਂ ਆਪਣੇ ਵੀਰਾਂ ਦਾ ਸਨਮਾਨ ਕੀਤਾ। ਮੈਂ ਮਨਿੰਦਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਉਣ।
ਘਰੇ ਪੰਜਾਬੀ ਬੋਲਦੇ ਸੀਗੇ। So I'm still learning the language of Punjabi, but it's very important. ਇੱਥੇ ਵੀ ਤੁਸੀਂ, ਸਰਦੂਲ ਅੰਕਲ ਜੀ, ਤੁਸੀਂ ਵੀ ਨੈਕਸਟ ਟਾਈਮ ਹੋਰ ਯੂਥ ਵੀ ਨਾਲ ਲੈ ਕੇ ਆਇਆ ਕਰੋ ਪਲੀਜ਼। ਇਹ ਯੂਥ ਨੂੰ ਵੀ ਪਤਾ ਲੱਗੇ ਕਿ ਲੈਂਗੁਏਜ ਕੀ ਹੈਗੀ ਹੈ, because language connects us with our culture. ਜਦੋਂ ਤੁਸੀਂ ਪੰਜਾਬੀ ਲੈਂਗੁਏਜ ਲਈ ਸਿੱਖ ਰਹੇ ਹੈਗੇ ਆ, it connects you with your roots and your culture, with your family. So ਇਹ ਬਹੁਤ ਇੰਪੋਰਟੈਂਟ ਹੈਗੇ ਆ ਕਿ ਤੁਸੀਂ ਆਪਣੇ ਬੱਚਿਆਂ ਨਾਲ ਪੰਜਾਬੀ ਘਰੇ ਬੋਲਿਆ ਕਰੋ। And I want to give a shout out to the young man from Toronto Police, the young sports athlete that's a weightlifter, because you are promoting our culture, and please continue getting more youth involved in such a positive atmosphere.
Punjabi world conference ਤੇ ਤੁਸੀਂ ਸਾਰੇ ਪਹੁੰਚੇ ਹੋਏ ਹੋ। ਆਰਗੇਨਾਈਜ਼ਰ ਦਾ ਬਹੁਤ ਬਹੁਤ ਧੰਨਵਾਦ। 10 ਕਾਨਫਰੰਸਸ ਕਰ ਲੈਣੀਆਂ, ਇਹਦੇ ਪਿੱਛੇ ਬਹੁਤ ਹਾਰਡ ਵਰਕ ਦੀ ਲੋੜ ਹੁੰਦੀ ਹੈਗੀ ਆ। ਸੋ ਤੁਸੀਂ ਜਿਹੜੀ 10ਵੀਂ ਜਿਹੜੀ ਆ ਮਾਈਲਸਟੋਨ ਆ, ਮੈਂ ਬਹੁਤ ਬਹੁਤ ਵਧਾਈ ਦਿੰਦੀ ਆ ਆਰਗੇਨਾਈਜ਼ਰਸ ਨੂੰ, ਜਿਨ੍ਹਾਂ ਨੇ ਕਿ ਇੰਨੇ ਦਿਨ ਰਾਤ, ਮੈਂ ਕਹਾਂ ਸਾਡੀਆਂ ਭੈਣਾਂ ਵੀ, ਕਿਉਂਕਿ ਮੈਂ ਥੋੜੀ ਜਿਹੀ ਬਾਇਸ ਆ ਕਿ ਲੇਡੀਜ਼ ਨੂੰ ਜ਼ਿਆਦਾ ਉਤਸ਼ਾਹਿਤ ਕਰਨ ਦੀ ਲੋੜ ਹੁੰਦੀ ਆ, ਸੋ ਵੱਧ ਚੜ੍ਹ ਕੇ ਇਹਨਾਂ ਨੇ ਵੀ ਬਹੁਤ ਹਿੱਸਾ ਪਾਇਆ ਤੇ ਚਲੋ।
ਕਰਕੇ ਕਿ ਤੀਜੀ ਮੈਂ ਲਗਾਤਾਰ ਅਟੈਂਡ ਕਰ ਰਿਹਾ, 22 ਚ ਵੀ ਆਇਆ, 23 ਚ ਵੀ ਆਇਆ, 24 ਚ ਵੀ ਆਇਆ। ਜੇ ਯਾਦ ਕਰੋਗੇ, ਹਰ ਸਾਲ ਆਇਆ ਕਰੂੰਗਾ, ਕਿਉਂਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਜਿਹੜੀ ਨਿਰਸਵਾਰਥ ਇਹ ਟੀਮ ਚੱਠਾ ਸਾਹਿਬ ਦੀ ਕਰਦੀ ਆ। ਇਹ ਕੰਮ ਕਹਿਣਾ ਸੌਖਾ, ਕਰਨਾ ਬੜਾ ਔਖਾ। ਮੈਨੂੰ ਪਤਾ ਦਸਾਂ ਵਿਆਹਾਂ ਜਿੰਨੇ ਕੰਮ ਹੁੰਦੇ ਜਦੋਂ ਆਪਾਂ ਕੰਮ ਵਿੱਢ ਲੈਂਦੇ ਹਾਂ। ਉਹਦੇ ਵਿੱਚ ਤੁਹਾਨੂੰ ਬਹੁਤ, ਮੇਰੀ ਮਾਂ ਕਹਿੰਦੀ ਹੁੰਦੀ ਸੀ, "ਘਰੋਂ ਘਰ ਗਵਾਓ, ਬਾਹਰੋਂ ਭੜੂਆ ਕਹਾਓ।" ਯਾਨੀ ਘਰੋਂ ਘਰ ਗਵਾ ਕੇ ਕੰਮ ਹੁੰਦੇ ਆ, ਬਟ ਇਹ ਕੰਮ ਦਾ ਜਿਹੜਾ ਸ਼ੌਕ ਹੁੰਦਾ, ਪੈਸ਼ਨ ਹੁੰਦਾ, ਇਹ ਕੰਮ ਹੋ ਜਾਂਦੇ ਆ। ਮੈਂ ਜ਼ਿੰਦਗੀ 'ਚ ਆਪਣੀ ਜੌਬ ਨੂੰ ਵੀ ਪੈਸ਼ਨ ਸਮਝ ਕੀਤਾ। ਮੇਰੇ ਪੈਸ਼ਨ ਕਰਕੇ ਹੀ ਸੀਐਮ ਸਾਹਿਬ ਨੇ 15 ਮਾਰਚ ਨੂੰ ਮੈਨੂੰ ਘਰੋਂ ਬੁਲਾ ਕੇ ਕਹਿਤਾ ਵੀ ਤੂੰ ਇੱਕ ਪੋਸਟ ਸੰਭਾਲ ਲਾ, ਚੇਅਰਮੈਨ ਫੂਡ ਕਮਿਸ਼ਨ। ਮੈਂ ਇਸ ਪਵਿੱਤਰ ਔਗਸਟ ਆਡੀਅੰਸ 'ਚ ਦੱਸਣਾ ਚਾਹੂੰਗਾ ਕਿ ਮੇਰੀ ਜ਼ਿੰਮੇਵਾਰੀ ਕੀ ਹੈਗੀ। ਜ਼ਿੰਮੇਵਾਰੀ ਮੇਰੀ ਹੈਗੀ ਕਿ ਭਾਰਤ ਸਰਕਾਰ ਨੇ 2013 'ਚ ਇੱਕ ਐਕਟ ਬਣਾਇਆ।
ਤੇ ਜਲੰਧਰ ਸਾਡੇ 'ਚ ਨਾ ਚਾਹ ਦੀਆਂ ਦੁਕਾਨਾਂ ਘੱਟ ਨੇ ਤੇ ਆਈਲੈਟਸ ਦੇ ਦਫ਼ਤਰ ਜ਼ਿਆਦਾ ਖੁੱਲ੍ਹੇ ਹੋਏ ਨੇ। ਤੇ ਉਹ ਇੱਕ ਵਾਰੀ ਨਾ ਵੇਖ ਕੇ ਜ਼ਰੂਰ ਮਨ ਦੇ ਵਿੱਚ ਆਉਂਦਾ ਵੀ ਇਹ ਲੈਂਗੁਏਜ ਹੈ, ایہہ نیسیسٹی آ اپنے ایتھے سٹوڈنٹس نوں پہنچن واسطے وی ایتھے جدوں اوہناں نے آؤنا تے اوہناں دی ریکوائرمنٹ ہے اس ملک دی وی اوہ پاس ہونا چاہیدا ٹیسٹ۔ اوہ پاس کر کے تے ایتھے آ جاندے نیں۔
ਕੋਸ਼ਿਸ਼ ਕਰੋ ਤਾਜ਼ਾ ਬਣਾਓ, ਤਾਜ਼ਾ ਖਾਓ। ਜੇ ਇੰਨੇ ਜ਼ਿਆਦਾ ਮੈਨੂੰ ਨਹੀਂ ਲੱਗਦਾ ਡਾਲਰ ਆਪਾਂ ਨੂੰ ਚਾਹੀਦੇ ਆ ਜਿੰਨੇ ਤੁਸੀਂ ਇਕੱਠੇ ਕਰੀ ਜਾਂਦੇ ਹੋ ਸਾਰੇ ਮਿਲ ਕੇ। ਔਰ ਆਪਣੇ ਲਈ ਨਹੀਂ ਤਾਂ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਲਈ ਆਪਾਂ ਆਪਣੀ ਸਿਹਤਯਾਬੀ ਦੀਆਂ ਐਫਰਟ ਜ਼ਰੂਰ ਕਰੀਏ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਗਲਤ ਸਿਹਤ ਦੀਆਂ ਬਿਮਾਰੀਆਂ ਕਰਕੇ ਅਸੀਂ ਆਪਣੇ 'ਚ ਨਹੀਂ ਉਲਝਾਉਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਉਹ ਬੱਚੇ ਆਪਣਾ ਕੰਮ ਕਰਨ, ਬੇਫਿਕਰ ਹੋ ਕੇ ਕੰਮ ਕਰਨ ਤੇ ਚਿੰਤਾ ਉਹਨਾਂ ਨੂੰ ਸਾਡੀ ਸਿਹਤ ਦੀ ਨਾ ਹੋਵੇ, ਤੇ ਸਾਡੀ ਸਿਹਤ ਦੀ ਚਿੰਤਾ ਉਹਨਾਂ ਨੂੰ ਤਾਂ ਹੀ ਨਹੀਂ ਹੋਊਗੀ ਜੇ ਅਸੀਂ ਤੰਦਰੁਸਤ ਰਵਾਂਗੇ। ਸੋ ਆਪਾਂ ਆਪਣੀਆਂ ਅਗਲੀਆਂ ਜਨਰੇਸ਼ਨਸ ਨੂੰ ਆਪਣੀ ਸੇਵਾ ਤੇ ਨਹੀਂ ਲਾਣਾ, ਅਸੀਂ ਉਹਨਾਂ ਨੂੰ ਮਿਹਨਤਾਂ ਕਰਕੇ ਗਰੋ ਕਰਦੇ ਦੇਖਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੀਆਂ ਚਿੰਤਾਵਾਂ ਨੂੰ ਘਟਾਉਣ ਵਾਸਤੇ ਆਪਣੀ ਸਿਹਤ ਦੀ ਚਿੰਤਾ ਜਿਹੜੀ ਹੈ ਉਹ ਜ਼ਰੂਰ ਕਰੀਏ। ਦੂਸਰਾ, this was about body. ਦੂਸਰਾ ਹੈਗਾ
ਅਸੀਂ ਉਹਦੇ 'ਚ ਮੈਨੇਜ ਨਹੀਂ ਕਰ ਸਕੇ। ਚੱਠਾ ਸਾਹਿਬ, ਸੰਤੋਖ ਸਿੰਘ ਸੰਧੂ ਜੀ ਤੇ ਸਾਰੇ ਪ੍ਰਬੰਧਕ, ਮੈਂ ਸਮਝਦਾ ਕਿ ਖਾਸ ਕਰਕੇ ਖਿਆੜਾ ਸਾਹਿਬ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਵਾਰੀ। ਔਰ ਇਹ ਤਿੰਨੇ ਜਾਣੇ ਇੱਥੇ ਨਹੀਂ ਸਗੋਂ ਪੰਜਾਬ ਦੇ ਵਿੱਚ ਵੀ, ਪੰਜਾਬ ਤੋਂ ਬਾਹਰ ਵੀ ਜਾ ਕੇ ਇਹਨਾਂ ਨੇ world Punjabi Conference ਦੀ ਗੱਲਬਾਤ ਕੀਤੀ ਹੈ।
ਕੈਨੇਡੀਅਨ ਗਵਰਨਮੈਂਟ ਨੇ ਜਿੱਦਾਂ ਦੀਆਂ ਪਾਲਿਸੀਆਂ ਦੇ ਉੱਤੇ ਚੱਲ ਰਹੇ ਆ, ਇਹ ਲੱਗ ਰਿਹਾ ਕਿ ਆਉਣ ਵਾਲੇ ਸਾਲ, ਜਿਹੜਾ ਮੋਹਰਲਾ ਸਾਲ ਆ, ਉਹਦੇ ਵਿੱਚ ਲੱਖਾਂ ਸਟੂਡੈਂਟ ਨੂੰ ਡਿਪੋਰਟ ਕਰਨ ਦੇ ਆਰਡਰ ਇਹ ਦੇਣਗੇ। ਅਸੀਂ ਇਹ ਕਿਉਂ ਕਹਿ ਰਹੇ ਹਾਂ? ਕਿਉਂਕਿ ਇਹਨਾਂ ਨੇ ਬੱਚਿਆਂ ਦੀ ਗਿਣਤੀ ਪਿਛਲੇ ਸਾਲਾਂ ਦੇ ਵਿੱਚ 50-50, 60-60 ਹਜ਼ਾਰ ਸਟੂਡੈਂਟ ਆਉਂਦੇ ਹੁੰਦੇ ਸੀਗੇ ਤੇ ਉਹ ਪੀਆਰ ਹੋ ਜਾਂਦੇ ਸੀਗੇ। ਬਟ ਹੁਣ ਕੀ ਹੋ ਰਿਹਾ? ਲੱਖਾਂ ਦੀ ਗਿਣਤੀ ਵਿੱਚ ਸਟੂਡੈਂਟ ਇਹਨਾਂ ਨੇ ਬੁਲਾਏ ਆ, ਇਹਨਾਂ ਨੇ ਆਪਣਾ ਜਿਹੜਾ ਕੋਟਾ ਉਹ ਵਧਾ ਲਿਆ ਤੇ ਉਤੋਂ ਕਾਲਜਾਂ ਨੇ ਜਿਹੜੀ ਲੁੱਟ ਮਚਾਈ ਹੋਈ ਆ। ਇੱਥੇ ਜੀਟੀਏ ਦੇ ਸਾਰੇ ਕਾਲਜਾਂ ਦੇ, ਤੁਸੀਂ ਅਲਗੋਮਾ ਯੂਨੀਵਰਸਿਟੀ ਦੇ ਬਾਹਰ -30 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ 15 ਦਿਨ ਟੈਂਟ ਲਾ ਕੇ ਬੈਠੇ ਰਹੇ। ਅਲਫਾ ਕਾਲਜ ਦੇ ਬਾਹਰ ਇੱਕ ਹਫ਼ਤਾ 2 ਸਾਲ ਪਹਿਲਾਂ ਪ੍ਰੋਟੈਸਟ ਹੋਇਆ, ਤਾਂ ਬਾਕੀ ਸਾਰੇ ਕਾਲਜਾਂ ਦੇ ਵਿੱਚ ਹੋਇਆ। ਇਹਨਾਂ ਕਾਲਜਾਂ ਨੇ ਵੀ ਕੀ ਕੀਤਾ, 500 ਬੱਚੇ ਦੀ ਕਪੈਸਿਟੀ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਰੱਬ ਸੋਹਣੇ ਸੱਚੇ ਦੇ ਨਾਂ ਦੇ ਨਾਲ, ਜੋ ਕੁੱਲ ਜਹਾਨਾਂ ਦਾ ਮਾਲਕ ਤੇ ਦੁਨੀਆ ਜਹਾਨ ਦੀਆਂ ਨਿਅਮਤਾਂ ਅਤਾ ਕਰਨ ਵਾਲਾ ਹੈ। ਸਰਦਾਰ ਅਜਾਇਬ ਭਾਈ ਨੇ ਇਹ ਹਮੇਸ਼ਾ ਚਮਤਕਾਰ ਕਰਦੇ ਨੇ। ਪਹਿਲੇ ਉਹ ਵੀਡੀਓ ਦੇ ਰਾਹੀਂ ਕੀਤਾ ਔਰ ਫਿਰ ਇੰਨੀਆਂ ਸਾਰੀਆਂ ਤਾਰੀਫਾਂ ਕੀਤੀਆਂ। ਤਾਰੀਫ ਤੇ ਸੱਚੀ ਗੱਲ ਹੈ ਕਿ ਸਿਰਫ ਰੱਬ ਦੀ ਹੁੰਦੀ ਹੈ। ਔਰ ਸਾਡਾ ਇਹ ਕਲਚਰ ਦਾ ਹਿੱਸਾ ਹੈ ਕਿ ਜਿੱਥੇ ਵੀ ਕੋਈ ਪੁਰ ਇਤਮਾਦ ਸਵਾਣੀ ਖੜ੍ਹੀ ਹੋਵੇ ਤੇ ਉਹਦੇ ਪਿੱਛੇ।
ਇੱਕ ਹੌਸਲਾ ਦੇਣ ਵਾਲੇ ਬਾਪ ਦਾ ਔਰ ਬਹੁਤ ਆਸ਼ੀਰਵਾਦ ਔਰ ਇਤਮਾਦ ਦੇਣ ਵਾਲੇ ਭਰਾਵਾਂ ਦਾ ਹੱਥ ਹੁੰਦਾ ਹੈ। ਔਰ ਅਜਾਇਬ ਭਾਈ ਵੀ ਉਹਨਾਂ ਵਿੱਚੋਂ ਇੱਕ ਨੇ, ਸਰਦੂਲ ਭਾਈ ਵੀ ਉਹਨਾਂ ਵਿੱਚੋਂ ਇੱਕ ਨੇ। ਸੱਚੀ ਗੱਲ ਹੈ, ਸੰਤੋਖ ਨਾਲ ਮੇਰੇ ਹਾਲੇ ਜ਼ਿਆਦਾ ਵਾਹ ਨਹੀਂ ਪਿਆ, ਲੇਕਿਨ ਸੱਚੀ ਗੱਲ ਹੈ ਇਹ, ਬਿਲਕੁਲ ਉਹ ਸਾਡੀ ਬੋਲੀ ਹੈ ਨਾ, ਉੱਥੇ ਧਰਤੀ ਨੂੰ ਫੁੱਲ ਲੱਗਦੇ ਜਿੱਥੋਂ ਮੇਰਾ ਵੀਰ ਲੰਘਦਾ, ਜਾਂ ਇੱਕ ਵੀਰ ਦਈਂ ਵੇ ਰੱਬਾ ਸਹੁੰ ਖਾਣ ਤੇ ਜੀ ਕਰਦਾ। ਇਹ ਉਹੋ ਜਿਹੇ ਵੀਰ ਨੇ, ਰੱਬ ਸਦਾ ਸਲਾਮਤ ਰੱਖੇ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਜਿਹੜੀ ਗੱਲ ਕਾਨਫਰੰਸ ਬਾਰੇ ਇਹਨਾਂ ਨੇ ਕੀਤੀ, ਦੇਖੋ, ਕਾਨਫਰੰਸ ਬਹੁਤ ਸਾਰੇ ਲੋਕ ਕਰਦੇ ਨੇ, ਪੂਰੀ ਦੁਨੀਆ ਭਰ ਦੇ ਵਿੱਚ ਪੰਜਾਬੀ ਦੀਆਂ ਕਾਨਫਰੰਸਿਸ ਹੋਣ ਲੱਗੀਆਂ ਨੇ ਔਰ ਬਹੁਤ ਸਾਰੇ ਮੁਸਬਤ ਮਨਫੀ ਪਹਿਲੂ ਹਰ ਤਰ੍ਹਾਂ ਦੇ ਹੁੰਦੇ ਨੇ, ਪਰ ਇਹ ਕਿ ਕੋਈ ਕੁਝ ਕਰਦਾ ਹੈ ਤੇ ਗੱਲ ਹੁੰਦੀ ਹੈ ਨਾ। ਔਰ ਕਾਨਫਰੰਸ ਇਹ ਹੁੰਦੀ ਹੈ, ਇੱਕ ਸੂਝਵਾਨ ਨੇ ਆਖਿਆ ਸੀ, ਜਿਹੜੀ ਹਮੇਸ਼ਾ ਕੋਈ ਸਵਾਲ ਕਿਸੇ ਦੇ ਜ਼ਿਹਨ ਦੇ ਵਿੱਚ ਪੁੰਗਰਾ ਦੇਵੇ, ਲੋਕਾਂ ਦੇ, ਸਰੋਤਿਆਂ ਦੇ ਜ਼ਿਹਨਾਂ ਦੇ ਵਿੱਚ ਕੋਈ ਕਿਸੇ ਸਵਾਲ ਦੀ ਪੁੰਗਰਾਂਦ ਹੋ ਜਾਏ, ਕਿਸੇ ਸਮਾਜਿਕ ਵਿਸ਼ੇ ਦੇ ਉੱਤੇ, ਕਿਸੇ ਆਰਥਿਕ ਵਿਸ਼ੇ ਦੇ ਉੱਤੇ ਜਾਂ ਕਿਸੇ ਵੀ ਮੌਜ਼ੂ ਦੇ ਉੱਤੇ, ਜਦੋਂ ਤੁਸੀਂ ਇਕੱਠੇ ਹੁੰਦੇ ਹੋ, ਲੋਕਾਂ ਨੂੰ ਮਿਲਦੇ ਹੋ, ਵਿਚਾਰ ਸਾਂਝੇ ਕਰਦੇ ਹੋ, ਔਰ ਉਸ ਤੋਂ ਬਾਅਦ ਜਦੋਂ ਤੁਹਾਡੇ ਅੰਦਰ ਇੱਕ ਜਾਗਰਤੀ ਪੈਦਾ ਹੁੰਦੀ ਹੈ, ਉਹ ਕਾਨਫਰੰਸ ਕਾਮਯਾਬ ਹੁੰਦੀ ਹੈ। ਬਾਕੀ ਉਹਦੇ ਨਿਯਮ ਤੁਸੀਂ ਆਪ ਬਣਾਉਂਦੇ ਹੋ, ਅਦਾਰੇ ਵੀ ਕਰਾਉਂਦੇ ਨੇ। ਸਾਡੇ ਕੋਲ ਚੂੰਕਿ ਅਦਾਰਿਆਂ ਦੇ ਕੋਲ ਬਹੁਤ ਸਾਰੀ ਇੱਕ ਮੈਨ ਪਾਵਰ ਹੁੰਦੀ ਹੈ, ਹੋਰ ਬਹੁਤ ਸਾਰਾ ਇੱਕ ਸਿਸਟਮ ਹੁੰਦਾ ਹੈ, ਸਾਡੇ ਵਾਸਤੇ ਕਰਨਾ ਥੋੜ੍ਹਾ ਆਸਾਨ ਹੁੰਦਾ ਹੈ। ਸੋ ਲੇਕਿਨ ਇਹ ਕਿ ਪ੍ਰਾਈਵੇਟ ਤੌਰ ਦੇ ਉੱਤੇ ਚੰਦ ਜੀਆਂ ਦਾ ਰਲ ਕੇ ਇਸ ਤਰ੍ਹਾਂ ਕਾਨਫਰੰਸ ਕਰਨਾ ਇੱਕ ਔਖਾ ਕੰਮ ਹੈ। ਸੋ ਇਹ ਬਾਤ ਸਾਰੇ ਦੀ ਸਾਰੀ ਟੀਮ ਔਰ ਜਿੰਨੇ ਸਾਹਮਣੇ ਨਜ਼ਰ ਆ ਰਹੇ ਨੇ ਔਰ ਜੋ ਪਿਛਲੀ ਤਾਕਤ ਹੈ, ਸਭ ਦਾ ਬਹੁਤ ਬਹੁਤ ਸਭ ਨੂੰ ਮੁਬਾਰਕਬਾਦ, ਕਿਉਂਕਿ
ਜੀ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਇੱਕ ਸੇਵਾ ਜਿਹੜੀ ਹੈ ਨਾ, ਉਹ ਮੈਨੂੰ ਲੱਗਦਾ ਹੈ ਕਿ ਸਾਡੇ ਪੰਜਾਬੀ ਤਾਂ ਬਹੁਤ ਕਰਦੇ ਆ, ਪਰ ਮੈਨੂੰ ਅੱਜ ਵਿਦੇਸ਼ ਵਿੱਚ ਆ ਕੇ ਵੀ ਉਹ ਚੀਜ਼ ਵੇਖਣ ਨੂੰ ਮਿਲੀ ਆ ਤੇ ਮੈਨੂੰ ਇੰਨੀ ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ ਕਿ ਮੈਨੂੰ ਐਵੇਂ ਲੱਗ ਰਿਹਾ ਕਿ ਮੈਨੂੰ ਇੱਥੇ ਵੀ ਉਹ ਮੌਕਾ ਮਿਲ ਰਿਹਾ ਆ ਤੇ ਕਿ ਉਹ ਇੱਕ ਐਵੇਂ ਦੀ ਐਵੇਂ ਦਾ ਪੁੱਤਰ ਹੈ, ਉਸ ਮਾਂ ਦਾ ਪੁੱਤਰ ਹੈ ਕਿ ਉਹ ਉਹਨਾਂ ਵਕਤ ਦੀ ਮਾਰ ਨੂੰ ਝੱਲ ਰਹੇ ਲੋਕਾਂ ਨੂੰ ਸਾਂਭ ਰਿਹਾ ਹੈ। ਉਹ ਮਾਵਾਂ ਭੈਣਾਂ ਨੂੰ ਜਿਹੜੀਆਂ ਸੜਕਾਂ ਤੇ ਰੁਲ ਰਹੀਆਂ ਨੇ, ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਚਿੱਟੇ ਦੀ ਲਤ ਤੇ ਲੱਗੀਆਂ ਹੋਈਆਂ ਨੇ, ਜਦੋਂ ਉਹਨਾਂ ਦੀ
ਦਾ ਜਾਂ ਕੀ ਉਹਨਾਂ ਚੱਕਰ ਪੈਂਦਾ ਹੈਗਾ, ਉਹ ਲੇਖਕ ਬੜੇ ਵਧੀਆ ਹੁੰਦੇ ਆ। ਜਦੋਂ ਇੱਕ ਝੂਠ ਵੀ ਨਾ ਜੀ ਬਹੁਤ ਉੱਚੀ ਆਵਾਜ਼ ਵਿੱਚ ਤੇ ਕਈ ਵਾਰੀ ਬੋਲਿਆ ਜਾਵੇ ਤਾਂ ਸੱਚ ਜਿਹਾ ਲੱਗਣ ਲੱਗ ਪੈਂਦਾ ਹੁੰਦਾ ਹੈਗਾ। ਸਤਨਾਮ ਸਿੰਘ ਜੱਸਲ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, 10ਵੀਂ ਵਿਸ਼ਵ ਪੰਜਾਬੀ ਕਾਨਫਰੰਸ ਦੇ ਪ੍ਰਬੰਧਕ ਸਾਹਿਬਾਨ, ਵੱਖ-ਵੱਖ ਦੇਸ਼ਾਂ ਤੋਂ ਆਏ ਜਿਨ੍ਹਾਂ ਨੇ ਆਪਣੇ ਖੋਜ ਪੱਤਰ ਪੜ੍ਹੇ, ਵਿਦਵਾਨ ਦੋਸਤੋ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ, ਸਾਡੇ ਸੁਜੱਗ, ਸੁਚੇਤ, ਪ੍ਰਬੁੱਧ ਹਾਜ਼ਰੀਨ, ਮੈਨੂੰ ਇਹ ਕਿਹਾ ਗਿਆ ਕਿ ਮੈਂ ਵਿਦਾਇਗੀ ਭਾਸ਼ਣ ਦੀ ਗੱਲ ਕਰਾਂ। ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਹਾਂ ਤੇ ਕਹਿ ਵੀ ਰਿਹਾ ਕਿ ਮੈਂ ਆਪਣੀ 70 ਸਾਲ ਦੀ ਉਮਰ ਦੇ ਵਿੱਚ ਇਹ ਪਹਿਲੀ ਵਿਸ਼ਵ ਕਾਨਫਰੰਸ ਦੇਖੀ ਹੈ ਜਿਸ ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਵਿਦਵਾਨ ਆਏ, ਚਾਹੇ ਉਹ ਅਮਰੀਕਾ ਤੋਂ ਆਏ, Canada ਦੇ ਤਾਂ ਹੈ ਹੀ ਸੀ, ਇੰਗਲੈਂਡ ਤੋਂ, ਇੰਡੀਆ ਤੋਂ, ਪਾਕਿਸਤਾਨ ਤੋਂ। ਭਾਜੀ ਬੈਠ ਜਾਓ 2 ਮਿੰਟ, ਭਾਜੀ ਭਾਜੀ 2 ਮਿੰਟ। ਤੇ ਬਾਹਰ ਵੀ ਪੰਜਾਬੀ ਬੋਲਣ ਤੇ ਪੀੜ੍ਹੀ ਦਰ ਪੀੜ੍ਹੀ ਪੰਜਾਬੀ ਬੋਲਣ। ਜੇ ਮੈਂ ਪ੍ਰਮਾਣ ਸਿਰਜਦੇ ਹਾਂ, ਇਸ ਗੱਲ ਦੀ ਤਾੜੀ ਮਾਰ ਕੇ ਸਵਾਗਤ ਕਰੋ ਕਿ ajaib Singh chatha, ਉਹਦਾ ਬੇਟਾ, ਉਹਦਾ ਦੋਹਤਾ ਅਜਮੀਰ ਸਹਾਰਾ ਚੌਹਾਨ, ਜੇ ਇਹ ਪੰਜਾਬੀ ਬੋਲਦੇ ਆ ਸਾਨੂੰ ਕੋਈ ਖਤਰਾ ਨਹੀਂ, ਕਿਉਂਕਿ ਇਹ ਸਾਡੀ ਇੱਕ ਪ੍ਰੇਰਨਾ ਬਣ ਰਹੇ ਨੇ ਜਿਨ੍ਹਾਂ ਤੋਂ ਅਸੀਂ ਲੈ ਕੇ ਜਾ ਰਹੇ ਹਾਂ। ਕਿਉਂਕਿ ਸਾਨੂੰ ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਜ਼ਰੂਰ ਯਤਨ ਕਰਨੇ ਪੈਣਗੇ।
Canada ਦੀ ਸੋਚੀ ਸਮਝੀ ਰਾਏ ਹੈ ਕਿ ਸਿੱਖਿਆ ਨੀਤੀ ਤਹਿਤ ਨੈਤਿਕਤਾ ਨੂੰ ਵਿਸ਼ੇ ਵਜੋਂ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਵੇ। ਇਹ ਉਹਦੇ ਲਈ ਜੀ, ਹਾਂਜੀ,
7 7 7 6 ਨਹੀਂ।
ਮੇਰੇ ਕੋਲ 7 6 ਹੈ ਜੀ, ਮੈਂ Canada ਕੈਨੇਡੀਅਨ ਹਾਂ।
ਓਕੇ,
7 ਉਹ ਉਲਟ ਹੋ ਗਿਆ ਜੀ। ਤੁਹਾਡੀ ਗੱਲ ਤੁਸੀਂ ਸਹੀ ਹੋ, ਤੁਹਾਡੀ ਗੱਲ ਸਹੀ ਹੈ ਜੀ।
ਤੁਸੀਂ ਮਿਤੀ ਪਹਿਲਾਂ 7 7 ਹੀ ਹੈ ਜੀ।
ਮਿਤੀ ਬਾਅਦ ਚ ਆ, ਇਹ 7/7 ਨੂੰ ਕਰੀਏ ਜੀ ਆਪਾਂ।
ਹਾਂਜੀ, ਜੁਲਾਈ 7।
ਇਹ ਮਿਤੀ 7 ਜੁਲਾਈ 2024 ਨੂੰ world Punjabi Conference Canada ਦੀ ਸੋਚੀ ਸਮਝੀ ਰਾਏ ਹੈ ਕਿ ਸਿੱਖਿਆ ਨੀਤੀ ਤਹਿਤ ਨੈਤਿਕਤਾ ਨੂੰ ਵਿਸ਼ੇ ਵਜੋਂ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਵੇ। ਉਹਦੇ ਲਈ ਇੱਕ ਮੈਨੂੰ ਬੰਦਾ ਚਾਹੀਦਾ ਜਿਹੜਾ ਮਤਾ ਪੇਸ਼ ਕਰਦਾ। ਇੱਕ ਬੰਦਾ ਹੱਥ ਖੜਾ ਕਰਕੇ ਆਪਣਾ ਨਾਮ ਲਿਖਾ ਦਿਓ। ਤੁਹਾਡਾ ਨਾਮ ਕੀ ਹੈ ਸਰ?
ਹਰਜੀਤ ਸਿੰਘ ਬਾਜਵਾ।
ਹਰਜੀਤ ਸਿੰਘ ਬਾਜਵਾ। ਮੈਨੂੰ ਟੈਲੀਫੋਨ ਬਾਅਦ ਚ ਲਿਖਾ ਦਿਓ, ਜੇ ਕਿਸੇ ਨੇ ਪੁੱਛਿਆ ਤਾਂ ਮੈਂ ਲਿਖਾ ਦੂੰਗਾ। ਤੇ ਇਹਨੂੰ ਤਾਇਦ ਕੌਣ ਕਰਦਾ ਹੈਗਾ? ਸੈਕਿੰਡ। ਤੁਹਾਡਾ ਨਾਂ ਕੀ ਹੈ ਜੀ? ਹਾਂਜੀ, ਡਾਕਟਰ।
ਤਾਂ ਤੈਨੂੰ ਜੀ ਕਨਫਰਮ ਨਹੀਂ।
ਹਾਂਜੀ, ਇਹ ਤਾਇਦ ਕਰਦਾ ਵੀ ਹੋ ਗਿਆ। ਹੁਣ ਦੂਸਰਾ ਮਸਲਾ ਵੱਖਰੇ ਵੱਖਰੇ ਹੋਰ ਬੰਦੇ ਇਹਨਾਂ ਤੋਂ ਬਿਨਾਂ ਹੀ ਜੇ ਮਨਜ਼ੂਰ ਹੋਗਾ, ਜੇ ਕੋਈ ਇਹਦੇ ਉਲਟ ਵੀ ਹੋਵੇ ਤੇ ਪਲੀਜ਼ ਹੱਥ ਨਾ ਹੀ ਖੜਾ ਕਰਿਓ। ਮਤਾ ਨੰਬਰ 2। ਅੱਛਾ ਜੀ, ਮਤਾ ਨੰਬਰ 2, ਮਿਤੀ 7 ਜੁਲਾਈ 2024 ਨੂੰ world Punjabi Conference ਦੀ ਸੋਚੀ ਸਮਝੀ ਰਾਏ ਹੈ ਕਿ ਹਰੇਕ ਸਰਕਾਰੀ ਕਰਮਚਾਰੀ ਤੋਂ ਸਾਲ ਵਿੱਚ ਇੱਕ ਵਾਰੀ ਗੁਰਮੁਖੀ ਦੇ 35 ਅੱਖਰ ਸੁਣੇ ਜਾਣ ਤੇ ਲਿਖਵਾਏ ਜਾਣ। ਕੌਣ ਦੇ ਹੱਕ ਹੈਗੇ ਹੋ ਤੁਸੀਂ? ਸਰਕਾਰੀ ਮੁਲਾਜ਼ਮਾਂ ਨੂੰ ਪੁੱਛ ਲਓ, ਉਹਨਾਂ ਕਹਿਣਾ ਸਰਕਾਰੀ ਮੁਲਾਜ਼ਮ ਅਸੀਂ ਐਵੇਂ ਤੇ ਨਹੀਂ ਬਣ ਗਏ ਵੀ ਸਾਨੂੰ 35 ਅੱਖਰ ਆਉਂਦੇ ਨਹੀਂ ਸੀਗੇ। ਤੁਹਾਡੇ ਚੋਂ ਪਹਿਲਾਂ ਮਤਾ ਪੇਸ਼ ਕੌਣ ਕਰਦਾ ਹੈ? ਇੱਕ ਬੰਦਾ ਹੱਥ ਖੜਾ ਕਰੋ, ਪੇਸ਼ ਕਰੋ। ਤੁਸੀਂ ਕਰੋਗੇ ਜੀ? ਤੁਹਾਨੂੰ ਗੌਰਮੈਂਟ ਤੁਹਾਡੇ ਗੱਲ ਵੀ। ਅੱਛਾ ਜੀ, ਲਓ ਜੀ, ਸਰ ਅਮਰਜੀਤ ਸਿੰਘ ਚਾਹਲ, ਇਹਨਾਂ ਇੰਡੀਆ ਜਾਣਾ ਹੈਗਾ, ਦੇਖੋ ਇਹਨਾਂ ਦਾ ਕੀ ਬਣਦਾ ਉੱਥੇ। ਤੇ ਤਾਇਦ ਕੌਣ ਕਰਦਾ ਇਹਨੂੰ? ਸੈਕੰਡ ਬੰਦਾ। ਹਾਂਜੀ, ਬੋਲੋ ਨਾ ਸਰ। ਸੁਖਜਿੰਦਰ ਸਿੰਘ ਮੱਲੀ। ਤੁਸੀਂ ਨਾ ਹੁੰਦੇ ਤਾਂ ਦੁਆਬੀਆਂ ਨੂੰ ਲੜਨਾ ਪਿਆ ਕਰਨਾ ਸੀਗਾ।
ਅੱਜ ਮਿਤੀ 7 ਜੁਲਾਈ 2024 ਨੂੰ world Punjabi Conference Canada ਦੀ ਸੋਚੀ ਸਮਝੀ ਰਾਏ ਹੈ ਕਿ ਪੰਜਾਬੀ ਨਾਇਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਇਸ ਨੂੰ ਦਸਤਾਵੇਜ਼ੀ ਰੂਪ ਵਿੱਚ ਭਵਿੱਖ ਲਈ ਸੰਭਾਲਿਆ ਜਾਵੇ। ਇਹਦੇ ਤੇ ਇੱਧਰ ਆਹ ਦੋ ਜੀ। ਇੱਕ, ਅੱਜ 7 ਜੁਲਾਈ 2024 ਨੂੰ world Punjabi Conference Canada ਦੀ ਸੋਚੀ ਸਮਝੀ ਰਾਏ ਹੈ ਕਿ ਕਿੱਤਾ ਮੁਖੀ ਸਿੱਖਿਆ ਮਾਤ ਭਾਸ਼ਾ ਵਿੱਚ ਦਿੱਤੀ ਜਾਵੇ ਤਾਂ ਜੋ ਵਿਦਿਆਰਥੀ ਨੂੰ ਆਸਾਨੀ ਨਾਲ ਸਮਝ ਸਕਣ। ਤੁਸੀਂ ਦੋ ਹੀ ਦੁਬਾਰਾ ਨਹੀਂ ਜੀ। ਸਰਦਾਰ ਮੋਹਨ ਸਿੰਘ ਅਟਵਾ। ਪੇਸ਼ 2024 ਨੂੰ world Punjabi Conference Canada ਦੀ ਸੋਚੀ ਸਮਝੀ ਰਾਏ ਹੈ ਕਿ ਪੰਜਾਬੀ ਭਾਸ਼ਾ ਨੂੰ ਰੁਜ਼ਗਾਰ ਦੀ ਭਾਸ਼ਾ ਵਜੋਂ ਪ੍ਰਫੁੱਲਤ ਕਰਨ ਹਿੱਤ ਕਾਨੂੰਨ, ਡਾਕਟਰੀ, ਵਿਗਿਆਨ ਦੀ ਸਿੱਖਿਆ ਗੁਰਮੁਖੀ ਵਿੱਚ ਦਿੱਤੀ ਜਾਵੇ ਤੇ ਪੰਜਾਬ ਵਿੱਚ ਸਰਕਾਰੀ ਨੌਕਰੀ ਵਿੱਚ ਪਹਿਲ ਵੀ ਦਿੱਤੀ ਜਾਵੇ।
ਹਲੀਮਾ ਦੀ ਭੈਣ ਨਸਰੀਨ ਖਾਨ ਇੱਥੇ ਮੌਜੂਦ ਨੇ। ਆਫਤਾਬ ਇਕਬਾਲ ਵੀ ਇੱਥੇ ਇਸ ਵੇਲੇ ਮੌਜੂਦ ਨੇ ਟੋਰਾਂਟੋ ਦੇ ਵਿੱਚ, ਲੇਕਿਨ ਉਹ ਇਸ ਵੇਲੇ ਬਿਜ਼ੀ ਨੇ। ਤੇ ਮੈਂ ਇਹ ਜਿਹੜਾ ਐਂਟਰਟੇਨਮੈਂਟ ਦੀ ਗੱਲਬਾਤ ਹੈ, ਨਸਰੀਨ ਖਾਨ ਦੇਖ ਰਹੀਆਂ ਨੇ ਇੱਥੇ, ਇਹਨਾਂ ਦੇ ਹਸਬੈਂਡ ਆਫਤਾਬ ਜਿਹੜੇ ਸਾਡੇ, ਮੇਰੇ ਹਮਜ਼ੁਲਫ ਨੇ ਅਸੀਂ ਉਹਨੂੰ ਕਹਿੰਦੇ ਹਾਂ, ਤੇ ਉਹ ਕਿਸ ਤਰ੍ਹਾਂ ਨਸਰੀਨ ਦੇਖ ਰਹੀਆਂ ਨੇ ਟੋਰਾਂਟੋ ਨੂੰ, ਇੱਥੋਂ ਦੀ ਡੈਮੋਗ੍ਰਾਫੀ ਨੂੰ ਔਰ ਖਾਸ ਤੌਰ ਤੇ Brampton ਦੇ ਪੰਜਾਬ ਨੂੰ, ਓਨਟੈਰੀਓ ਦੇ ਪੰਜਾਬ ਨੂੰ। ਤੇ ਮੈਂ ਨਸਰੀਨ ਖਾਨ ਨੂੰ ਕਹਾਂਗਾ, ਆਪਣੀ ਭੈਣ ਨੂੰ, ਕਿ ਉਹ ਆਵਣ, ਆਪਣੇ ਕੁਝ ਸ਼ਬਦ ਸਾਂਝੇ ਕਰਨ। ਨਸਰੀਨ, ਪ੍ਰੋਫੈਸਰ ਨਸਰੀਨ ਖਾਨ ਬਹੁਤ ਸਾਰੇ ਕਾਲਜਾਂ ਦੀ ਪ੍ਰਿੰਸੀਪਲ ਰਹਿ ਚੁੱਕੀਆਂ ਨੇ ਲਾਹੌਰ ਵਿੱਚ, ਤੇ ਹੁਣ ਆਪਣੇ ਵਿਚਾਰ ਸਾਂਝੇ ਕਰਨ।
ਜੀ, ਅਸਲਾਮ ਅਲੈਕੁਮ। ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਮੇਰੇ ਲਈ ਇਹ ਬੜੀ ਹੀ ਆਨਰ ਵਾਲੀ ਗੱਲ ਹੈ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇੱਥੇ ਗੱਲ ਕਰਨ ਦਾ। ਮੈਂ ਆਪਣਾ ਤਾਰੁਫ਼ ਜੈਸਾ ਕਿ ਤਾਹਿਰ ਨੇ ਕਰਵਾ ਦਿੱਤਾ, ਮੈਂ ਪ੍ਰਿੰਸੀਪਲ ਰਿਟਾਇਰ ਹੋਈ ਹਾਂ ਪਿਛਲੇ ਸਾਲ ਇਸਲਾਮੀਆ ਕਾਲਜ ਕੈਂਟ ਤੋਂ, ਔਰ ਅਲਹਮਦੁਲਿੱਲਾਹ ਕਿ ਅੱਲਾ ਨੇ ਮੈਨੂੰ ਮੌਕਾ ਦਿੱਤਾ ਔਰ ਮੈਂ ਆਪਣੀ ਜ਼ਿੰਦਗੀ ਦੇ ਬਿਹਤਰੀਨ 35 ਸਾਲ ਐਜੂਕੇਸ਼ਨ ਦੇ ਸ਼ੋਬੇ ਵਿੱਚ ਸਰਵ ਕਰਦਿਆਂ ਹੋਇਆਂ ਗੁਜ਼ਾਰੇ। ਡਾਕਟਰ ਨਬੀਲਾ ਸਾਹਿਬਾ, ਮੈਨੂੰ ਬੜਾ ਅੱਛਾ ਲੱਗਾ ਉਹਨਾਂ ਨੂੰ ਇੱਥੇ ਵੇਖ ਕੇ, ਔਰ ਜਿਸ ਤਰ੍ਹਾਂ ਕਿ ਉਹਨਾਂ ਨੇ ਪੰਜਾਬੀ ਬੋਲੀ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਪਾਕਿਸਤਾਨ ਵਾਲੇ ਪਾਸੇ ਦੀ ਪੰਜਾਬੀ ਔਰ ਉੱਧਰ ਦੂਸਰੇ ਇੰਡੀਆ ਵਾਲੇ ਪਾਸੇ ਦੀ ਪੰਜਾਬੀ ਦੀ ਗੱਲ ਕੀਤੀ, ਮੈਨੂੰ ਬੜਾ ਹੀ ਪਿਆਰਾ ਲੱਗਾ ਉਹਨਾਂ ਨੂੰ ਸੁਣ ਕੇ।